ਸਭ ਤੋਂ ਪਹਿਲਾਂ ਤੇ ਮੈਂ ਇਹ ਕਹਿਣਾ ਚਾਹੁੰਦਾ, ਜਿਹੜੇ ਜਿਹੜੇ ਇਸ ਪੋਸਟ ਤੇ ਪਹੁੰ- ਪਹੁੰਚ ਗਏ ਆ, ਜਿਹੜੇ ਇਹ ਵੀਡੀਓ ਵੇਖਣਗੇ, ਹਰ ਇੱਕ ਦਾ ਧੰਨਵਾਦ ਹੈ। ਤੇ ਤੁਸੀਂ ਸਾਰੇ ਜਿਨ੍ਹਾਂ ਨੇ ਦਸਵੀਂ ਤੋਂ ਲੈ ਕੇ ਮਾਸਟਰਸ ਯਾਨੀ ਕਿ ਡਿਗਰੀ ਤੱਕ ਕੁਝ ਵੀ ਕੀਤਾ, ਤੁਸੀਂ ਸਾਰੇ ਇਹ ਫਾਰਮ ਭਰ ਸਕਦੇ ਹੋ। ਸਾਰਾ ਦੱਸਦਾ, ਇੰਡੀਅਨ ਆਰਮੀ ਦੇ ਵਿੱਚ ਭਰਤੀ ਹੋਣ ਦਾ ਇੱਕ ਬਹੁਤ ਵੱਡਾ ਮੌਕਾ ਤੁਹਾਡੇ ਕੋਲ। ਤੇ ਪੋਸਟਾਂ ਡਿਪਾਰਟਮੈਂਟ ਕਿਹੜੇ-ਕਿਹੜੇ ਚ ਆ, Qualification ਦਸਵੀਂ ਤੋਂ ਲੈ ਕੇ ਕਿੱਥੋਂ ਤੱਕ ਆ, ਕਿਹੜੀ-ਕਿਹੜੀ Qualification ਇਹਦੇ ਵਿੱਚ ਚੱਲੂਗੀ, ਏਜ ਕ੍ਰਾਈਟੇਰੀਆ, ਫਾਰਮ ਕਿਵੇਂ ਭਰਨਾ, ਕਿੱਥੋਂ ਫਾਰਮ ਮਿਲੂਗਾ ਤੇ ਕਿਹੜੀ ਸਾਈਟ ਤੇ ਭਰਨਾ, ਆਫਲਾਈਨ ਜਾਂ ਆਨਲਾਈਨ, ਸਾਰੀ ਗੱਲਬਾਤ ਕਰਾਂਗੇ। ਵੀਡੀਓ 'ਚ ਲਾਸਟ ਤੱਕ ਜੁੜੇ ਰਹੋ। ਤੇ ਤੁਹਾਡਾ ਸਾਰਿਆਂ ਦਾ ਆਪਾਂ ਅੱਜ ਫਾਰਮ ਭਰਾ ਦੇਣਾ। ਪੋਸਟਾਂ ਕੱਢੀਆਂ ਨੇ Directorate General of Electronics and Mechanical Engineering ਦੇ, ਕਈ ਡਿਪਾਰਟਮੈਂਟ ਆ। ਗਰੁੱਪ ਸੀ ਦੀਆਂ ਪੋਸਟਾਂ ਨੇ ਇੱਕ ਸੌ ਚੁਰਾਨਵੇਂ, ਜਿਸ 'ਚ Lower Division Clerk, welder, fitter, fireman, store keeper, cook, washerman ਤੇ ਕਈ ਹੋਰ ਵੀ ਤਰ੍ਹਾਂ ਦੀਆਂ ਪੋਸਟਾਂ ਸਕਰੀਨ ਤੇ ਤੁਸੀਂ ਚੈੱਕ ਕਰ ਸਕਦੇ ਹੋ, ਸਾਰੇ ਰੱਖਣੇ ਆ। ਫਾਰਮ ਆਫਲਾਈਨ ਭਰਨਾ ਹੈ। ਸਾਰਾ ਦੱਸਦਾ ਫਾਰਮ ਕਿੱਥੋਂ ਡਾਊਨਲੋਡ ਕਰਨਾ ਤੇ ਕਿਸ ਐਡਰੈਸ ਤੇ ਭੇਜਣਾ ਤੇ ਕਿੱਦਾਂ ਭੇਜਣਾ ਹੈ। ਸੋ ਜੇ ਫੀਸ ਦੀ ਗੱਲ ਕਰਾਂ ਤਾਂ ਫੀਸ ਕਿਸੇ ਵੀ ਕੈਟਾਗਰੀ ਲਈ ਕੋਈ ਵੀ ਫੀਸ ਨਹੀਂ ਆ, ਤੁਹਾਡੇ ਕੋਈ ਫੀਸ ਨਹੀਂ ਲੱਗਣੀ। ਸਿਰਫ ਜਦੋਂ ਫਾਰਮ ਭੇਜਣਾ ਹੈ ਤੇ ਉਦੋਂ ਪੰਜ ਰੁਪਏ ਦਾ ਪੋਸਟਲ ਸਟੈਂਪ ਤੁਸੀਂ ਜ਼ਰੂਰ ਲਵਾ ਲੈਣੀ ਆ ਉਹਦੇ ਉੱਪਰ। ਅਪਲਾਈ ਡੇਟ ਜੀ ਚਾਰ ਅਕਤੂਬਰ ਤੋਂ ਲੈ ਕੇ ਚੌਵੀ ਅਕਤੂਬਰ ਤੱਕ ਫਾਰਮਾਂ ਦੀ ਜਿਹੜੀ ਡੇਟ ਆ ਉਹ ਨਿਕਲੀ ਹੋਈ ਆ। ਉਮਰ ਅਠਾਰਾਂ ਤੋਂ ਪੱਚੀ ਸਾਲ ਆ, ਐਸਸੀ ਐਸਟੀ ਵਾਸਤੇ ਤੀਹ ਸਾਲ ਆ, ਬੀਸੀ ਵਾਸਤੇ ਅਠਾਈ ਸਾਲ। ਤੇ ਬਾਕੀ ਚੈੱਕ ਕਰੋ ਸਕਰੀਨ ਤੇ ਕਿਹਦੇ ਲਈ ਕਿੰਨੇ ਚਾਹੀਦੀ ਆ। ਪੜ੍ਹਾਈ ਤੁਹਾਡੀ ਜੇ ਤੁਸੀਂ ਦਸਵੀਂ ਕੀਤੀ ਆ ਜਾਂ ਤੁਸੀਂ ਆਈਟੀਆਈ ਵੀ ਕੀਤੀ ਆ ਜਾਂ ਤੁਸੀਂ ਡਿਪਲੋਮਾ ਵੀ ਕੀਤਾ ਜਾਂ ਤੁਸੀਂ ਬਾਰ੍ਹਵੀਂ ਕੀਤੀ, ਗ੍ਰੈਜੂਏਸ਼ਨ ਕੀਤੀ, ਕੁਝ ਵੀ, ਹਰ ਤਰ੍ਹਾਂ ਦੀ Qualification ਇਹਦੇ ਵਿੱਚ ਚੱਲੇਗੀ। ਹਰ ਕੋਈ ਬੰਦਾ ਪੋਸਟ ਵਾਈਜ਼ ਆਪਣਾ ਫਾਰਮ ਜਿਹੜਾ ਭਰ ਸਕਦਾ ਹੈ। ਅਲੱਗ-ਅਲੱਗ ਪੋਸਟਾਂ ਲਈ ਅਲੱਗ-ਅਲੱਗ ਜਿਹੜੇ ਐਗਜ਼ਾਮ ਆ ਹੋਣਗੇ। ਪੈਟਰਨ ਤੁਸੀਂ ਸਕਰੀਨ ਤੇ ਚੈੱਕ ਕਰ ਸਕਦੇ ਹੋ। ਨੈਗੇਟਿਵ ਮਾਰਕਿੰਗ ਜ਼ੀਰੋ ਪੁਆਇੰਟ ਪੰਜ, ਯਾਨੀ ਕਿ ਇੱਕ ਚਾਰ ਦੀ ਨੈਗੇਟਿਵ ਮਾਰਕਿੰਗ ਆ। ਜੋ ਟੈਸਟ ਪਾਸ ਕਰ ਗਿਆ, ਉਹਦਾ ਫਿਰ ਫਿਜ਼ੀਕਲ ਟੈਸਟ ਤੇ ਸਕਿੱਲ ਟੈਸਟ ਵੀ ਹੋਊਗਾ। ਜਦੋਂ ਰਿਟਨ ਟੈਸਟ ਤੁਹਾਡਾ ਹੋਣਾ ਨਾ, ਤਾਂ ਜਦੋਂ ਤੁਸੀਂ ਰਿਟਨ ਟੈਸਟ ਦੇਣ ਜਾਣਾ ਤਾਂ ਐਡਮਿਟ ਕਾਰਡ ਦੇ ਨਾਲ ਤੁਸੀਂ ਕੋਈ ਵੀ ਆਇਡੈਂਟੀਟੀ ਪ੍ਰੂਫ ਵੀ ਜ਼ਰੂਰ ਲੈ ਕੇ ਜਾਣਾ ਹੈ, ਜਿਵੇਂ ਪੈਨ ਕਾਰਡ, ਆਧਾਰ ਕਾਰਡ ਜਾਂ ਪਾਸਪੋਰਟ, ਲਾਇਸੈਂਸ ਐਕਸੈਟਰਾ, ਜੋ ਵੀ ਤੁਸੀਂ ਤੁਹਾਡੇ ਕੋਲ ਮੌਜੂਦ ਆ। ਜੋ ਵੀ ਤੁਹਾਡਾ ਡਾਕੂਮੈਂਟ ਹੋਣਗੇ, ਜੋ ਵੀ Qualification ਦੇ, ਚਾਹੇ ਏਜ ਪ੍ਰੂਫ, ਚਾਹੇ ਕਾਸਟ ਪ੍ਰੂਫ, ਆਧਾਰ ਕਾਰਡ ਵਗੈਰਾ, ਸਭ ਦੀ ਫੋਟੋ ਕਾਪੀ ਸੈਲਫ ਅਟੈਸਟਡ ਤੁਹਾਡੇ ਕੋਲ ਹੋਣੀ ਚਾਹੀਦੀ ਆ। ਇਹ ਉਦੋਂ ਵੀ ਚਾਹੀਦੀ ਹੈ ਜਦੋਂ ਤੁਸੀਂ ਜਾਣਾ ਹੈ ਉੱਥੇ ਐਡਮਿਟ ਕਾਰਡ ਪੇਪਰ ਦੇਣ, ਤੇ ਤੁਸੀਂ ਜਦੋਂ ਫਾਰਮ ਭਰਨਾ, ਫਾਰਮ ਦੇ ਨਾਲ ਵੀ ਇਹ ਜਿਹੜਾ ਸਾਰੇ ਡਾਕੂਮੈਂਟ ਆ ਇਹ ਨਾਲ ਭੇਜਣੇ ਆ। ਆਪਣੀਆਂ ਦੋ ਫੋਟੋਆਂ ਵੀ ਤੁਸੀਂ ਨਾਲ ਜ਼ਰੂਰ ਭੇਜਣੀਆਂ ਹੈ। ਤੇ ਜੌਬ ਲੋਕੇਸ਼ਨ ਦਿੱਲੀ, ਯੂਪੀ ਤੇ ਐਮਪੀ ਚ ਖਾਸ ਕਰ ਰਹਿਣਗੀਆਂ ਤਿੰਨ ਥਾਵਾਂ ਤੇ। ਤੇ ਆਹ ਐਡਰੈਸ ਤੁਹਾਡੇ ਸਾਹਮਣੇ ਸ਼ੋਅ ਹੋ ਰਿਹਾ, ਜਿਨ੍ਹਾਂ ਤੇ ਤੁਸੀਂ ਆਫਲਾਈਨ ਫਾਰਮ ਸੈਂਡ ਕਰਨਾ ਹੈ। ਤੇ ਜੇ ਹੁਣ ਫਾਰਮ ਦੀ ਗੱਲ ਕਰਾਂ, ਫਾਰਮ ਵੀ ਤੁਹਾਨੂੰ ਮੈਂ ਦਿਖਾ ਦਿੰਦਾ। ਇਹ ਫਾਰਮ ਆ, ਇਹ ਫਾਰਮ ਤੁਸੀਂ ਈਜ਼ੀਲੀ ਭਰ ਸਕਦੇ ਹੋ ਤੇ ਫੋਟੋ ਵਗੈਰਾ ਜੋ ਵੀ ਲੱਗਣੀ ਆ ਸਾਰਾ ਕੁਝ ਲਾ ਕੇ, ਕੋਈ ਜ਼ਿਆਦਾ ਔਖਾ ਨਹੀਂ ਆ। ਇਹਨੂੰ ਪਹਿਲਾਂ ਤੁਸੀਂ ਡਾਊਨਲੋਡ ਕਰਨਾ ਹੈ। ਮੇਰੇ ਟੈਲੀਗ੍ਰਾਮ ਤੇ WhatsApp channel ਤੇ ਤੁਹਾਨੂੰ ਈਜ਼ੀਲੀ ਦੋਵਾਂ ਤੇ ਇਹ ਫਾਰਮ ਮਿਲ ਜੂਗਾ ਪ੍ਰੋਪਰ ਤਰੀਕੇ ਨਾਲ। ਜਿਹੜਾ ਲਿੰਕ ਮੰਗੂਗਾ, ਮੈਂ ਉਹਨੂੰ ਟੈਲੀਗ੍ਰਾਮ ਤੇ WhatsApp ਦਾ ਲਿੰਕ ਦੇ ਦੂੰਗਾ।
ਤੇ ਸਾਰੇ ਡਾਕੂਮੈਂਟ ਜ਼ਰੂਰ ਸੈਲਫ ਅਟੈਸਟਡ ਕਰਕੇ ਆਪਣੇ ਜਿਹੜੇ ਐਪਲੀਕੇਸ਼ਨ ਫਾਰਮ ਆ, ਉਹਦੇ ਨਾਲ ਭੇਜਣੇ ਆ। ਐਨਵਲਪ ਤੇ ਐਡਰੈਸ ਦੇ ਨਾਲ Qualification ਦੇ ਅਨੁਸਾਰ ਅਪਲਾਈ ਫੋਰ ਪੋਸਟ, ਆ ਸਾਰਾ ਕੁਝ ਤੁਸੀਂ ਇਦਾਂ ਲਿਖਣਾ ਹੈ। ਐਨਵਲਪ ਜਿਹੜੇ ਐਨਵਲਪ ਚ ਪਾ ਕੇ ਭੇਜਣਾ ਹੈ। ਤੇ ਪੇਪਰ ਦੇ ਸੈਂਟਰ ਹੋਣਗੇ ਆਗਰਾ ਤੇ ਦਿੱਲੀ। ਤੇ ਸੋ ਇਹਨਾਂ ਦੋਵਾਂ ਥਾਵਾਂ ਤੇ ਪੇਪਰ ਹੋਊਗਾ। ਇੰਡੀਅਨ ਆਰਮੀ ਦੇ ਵਿੱਚ ਬਹੁਤ ਸਟੀਕ, ਬਹੁਤ ਵਧੀਆ ਮੌਕਾ ਹੈ ਦਸਵੀਂ ਤੋਂ ਲੈ ਕੇ ਡਿਗਰੀ ਵਾਲਿਆਂ ਲਈ। ਸੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਤੁਸੀਂ ਸਾਰਿਆਂ ਨੇ ਫਾਰਮ ਭਰਨਾ।